ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਅੱਜ ਦੀ ਵੀਡੀਓ ਦਾ ਜਿਹੜਾ ਟੌਪਿਕ ਹੈ ਜੀ, ਉਹ ਹੈ ਜੀ ਸ਼ਬਦ ਕਮਾਉਣਾ। ਛੋਟੀ ਜਿਹੀ ਉਦਾਹਰਨ ਦਿੰਦਾ ਤੁਹਾਨੂੰ। ਇੱਕ ਮਰੀਜ਼ ਹੈ, ਉਹ ਡਾਕਟਰ ਕੋਲ ਜਾਂਦਾ ਹੈ। ਡਾਕਟਰ ਉਹਦਾ ਚੈੱਕਅਪ ਕਰਦਾ ਹੈ, ਹੋਵੇ ਤਾਂ ਕੁਝ ਟੈਸਟ ਵੀ ਕਰਵਾਉਂਦਾ ਉਹਦੇ, ਫਿਰ ਉਸ ਨੂੰ ਪਰਚੀ ਦੇ ਉੱਤੇ ਇੱਕ ਦਵਾਈ ਲਿਖ ਕੇ ਦਿੰਦਾ ਹੈ। ਕੀ ਉਹ ਪਰਚੀ ਦੇਖ ਕੇ ਮਰੀਜ਼ ਠੀਕ ਹੋ ਜਾਂਦਾ ਹੈ? ਨਹੀਂ ਜੀ। ਉਸ ਮਰੀਜ਼ ਨੂੰ ਉਹ ਦਵਾਈ ਕੈਮਿਸਟ ਤੋਂ ਖਰੀਦਣੀ ਵੀ ਪਏਗੀ, ਘਰ ਜਾ ਕੇ ਖਾਣੀ ਵੀ ਪਏਗੀ ਤੇ ਪਰਹੇਜ਼ ਵੀ ਰੱਖਣਾ ਪਵੇਗਾ, ਫਿਰ ਜਾ ਕੇ ਉਹ ਮਰੀਜ਼ ਠੀਕ ਹੁੰਦਾ ਹੈ। ਉਸੇ ਤਰ੍ਹਾਂ ਗੁਰਬਾਣੀ ਦੇ ਸ਼ਬਦਾਂ ਦੀ ਕਮਾਈ ਕਰਨੀ ਪੈਂਦੀ ਹੈ। ਹੁਣ ਇਹ ਕਮਾਈ ਹੈ ਕੀ? ਅੱਖਾਂ ਨਾਲ ਬੁਰਾ ਨਾ ਦੇਖੋ, ਕੰਨਾਂ ਨਾਲ ਬੁਰਾ ਨਾ ਸੁਣੋ, ਇਮਾਨਦਾਰੀ ਦੀ ਕਮਾਈ ਕਰੋ, ਸੱਚ ਬੋਲੋ, ਦੂਜਿਆਂ ਦੀ ਮਦਦ ਕਰੋ ਤੇ ਬੰਦੇ ਵਿੱਚੋਂ ਹੀ ਰੱਬ ਨੂੰ ਲੱਭੋ। ਇਹੀ ਜਿਹੜੀ ਹੈਗੀ ਹੈ ਸ਼ਬਦ ਦੀ ਕਮਾਈ ਹੈ। ਧੰਨਵਾਦ ਦੋਸਤੋ।